ਆਉਣਗੇ ਹੁਣ ਤਾਂ ਨੀ ਵਿਰੋਧ ਕਰਦੇ ਕਿ ਇਸ ਕਰਕੇ ਅਗਲਾ ਹਰ ਕਹਿੰਦਾ ਕਿ ਇਹਦੇ ਗੁੰਡੇ ਛੱਡੇ ਨੇ। ਇਹ ਹੁਣ ਬਣ ਗਿਆ ਗੁੰਡਿਆਂ ਦੀ ਜਮਾਤ।
ਅੱਛਾ।
ਟਕਸਾਲ ਨਹੀਂ ਹੈਗੀ। ਟਕਸਾਲ ਜਿਹੜੀ ਉਹ ਟਕਸਾਲ ਜਿੰਦਾ ਹੈ, ਪਰ ਇਹ ਟਕਸਾਲ ਤੋਂ ਬਾਹਰ ਹੈ।
ਜੀ।
ਇਹ ਗੁੰਡਿਆਂ ਤੋਂ ਅਗਲਿਆਂ ਦੇ ਕਈ ਕਿਉਂ ਪਰਿਵਾਰ ਮਰਵਾਈਏ।
ਕਾਰਨ ਕੀ ਹੈ, ਕਿਉਂ ਨਹੀਂ ਸਿਧਾਂਤਾਂ ਨੂੰ ਫਾਲੋ ਕਰਦੇ?
ਕਾਰਨ ਇਹੋ ਹੈ ਕਿ ਇਹ ਆਰਐਸਐਸ ਦਾ ਬੰਦਾ ਹੈ। ਅੱਜ ਵੀ ਤੇ ਕੱਲ ਵੀ ਇਹ ਸਿੱਖੀ ਦਾ ਘਾਣ ਹੀ ਇਹ ਕਰ ਰਿਹਾ। ਸਾਨੂੰ ਤੇ ਇਹ ਸਮਝ ਆਉਂਦੀ ਹੈ ਕਿ ਹੋ ਸਕਦਾ ਜਿੰਨੀਆਂ ਬੇਅਦਬੀਆਂ ਹੁੰਦੀਆਂ ਪਈਆਂ ਨੇ ਉਹਨਾਂ ਦੇ ਵਿੱਚ ਵੀ ਇਹਦਾ ਹੱਥ ਹੋਵੇ ਤੇ ਇਹਨੂੰ ਹੋ ਸਕੇ ਕਿ ਇਹਨੂੰ ਗੱਦੀ ਤੋਂ ਲਾਂਭੇ ਕੀਤਾ ਜਾਵੇ ਤੇ ਜਾ ਕੇ ਉੱਥੇ ਨਾਗਪੁਰ ਬਹਿ ਜੇ, ਜਾਂ ਜਿੱਥੇ ਉਹ ਗਿਆ ਅਯੁੱਧਿਆ ਗਿਆ ਉੱਥੇ ਚਲਾ ਜਾਏ, ਜਿੱਥੇ ਉਹ ਮਹਾਂਕੁੰਡ ਤੇ ਗਿਆ ਉੱਥੇ ਚਲਾ ਜਾਵੇ, ਕਿਤੇ ਵੀ ਚਲਾ ਜਾ ਸਕਦਾ ਹੈ। ਪਰ ਇਸ ਕੌਮ ਦੇ ਟਕਸਾਲ ਨੂੰ ਦਾਗ ਲਾ ਰਿਹਾ। ਯਾਨੀ ਕਿ ਇਹ ਇੱਕ ਜਾਂਦੇ ਨੇ ਵੀ ਉੱਥੇ ਸੰਤ ਕਰਤਾਰ ਸਿੰਘ ਗਏ, ਜੇ ਸੰਤ ਕਰਤਾਰ ਸਿੰਘ ਗਏ ਸੀ ਤੇ ਨਿਰਮਲੀਆਂ ਨੇ ਸਾਧੂਆਂ ਸੱਦਿਆ ਸੀ, ਉਹਨਾਂ ਨੇ ਕਥਾ ਚ ਵਿਚਾਰ ਜ਼ਰੂਰ ਕੀਤਾ ਸੀ, ਉਹਨਾਂ ਕੁਝ ਨਹੀਂ ਕੀਤਾ ਉੱਥੇ। ਇਹਨਾਂ ਤਰ੍ਹਾਂ ਇਸ਼ਨਾਨ ਕਰਨ ਹੀ ਗਏ, ਉੱਥੇ ਗੰਦਾ ਪਾਣੀ ਹੈ, ਜਿਹਦੇ ਬੀੜੀਆਂ ਸਿਗਰਟਾਂ ਜਿਹਦੇ ਟੁੱਬੀਆਂ ਲਾਉਂਦਾ ਪਿਆ ਜਿਹੜਾ ਗੰਗਾ ਦਾ ਪਾਣੀ ਹੈ ਉੱਥੇ ਕਿਰਿਆ ਵਿੱਚ ਕਰਦੇ ਨੇ, ਉੱਥੇ ਵਿੱਚੇ ਗੰਦ ਭੇਲੇ, ਵਿੱਚੇ ਬੀੜੀਆਂ ਸਿਗਰਟਾਂ ਨੇ।
ਜੀ। ਜੀ,
ਫਿਰ ਉੱਥੇ ਵੇਖੋ ਜੀ ਉਹਨਾਂ ਨਾਗਾ ਸਾਧੂ ਨਾਲ ਤੁਰਿਆ ਫਿਰਦਾ। ਪਰ ਜਿਹੜਾ ਇਹ ਬਣਦਿਆਂ ਨਾਲ ਪਹਿਲਾਂ ਤਾਂ ਇਹਨੇ ਦਿੱਤੀ ਕੈਪਟਨ ਨੂੰ ਸਰੋਪੇ, ਉਸ ਤੋਂ ਪਿੱਛੇ ਪੈ ਗਿਆ ਬਾਦਲ ਦੀ ਝੋਲੀ 'ਚ। ਵੇਖਿਆ ਤੁਸੀਂ ਆਨੰਦਪੁਰ ਪੈ ਬਾਦਲ ਦੇ ਪੈਰਾਂ 'ਚ ਬੈਠਾ ਆ, ਇਹਨੇ ਸਾਰੀਆਂ ਹੱਦਾਂ ਪਾਰ ਕਰ ਚੁੱਕਾ ਟੋਟਲੀ ਇਹਨੂੰ ਜੇ ਕੱਲ ਨੂੰ ਆਖਣਗੇ ਸਰਸੇ ਵਾਲੇ ਬਣਾਉਣਗੇ, ਇਹ ਹੁਣ ਉੱਥੇ ਵੀ ਜਾਵੇਗਾ।
ਜੀ, ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਭਾਈ ਲਖਵਿੰਦਰ ਸਿੰਘ ਕੋਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਹੈਗੇ ਨੇ। ਸੋ ਗੱਲਬਾਤ ਕਰਨ ਲੱਗੇ ਆ, ਜਿਵੇਂ ਦਮਦਮੀ ਟਕਸਾਲ ਦੇ ਮੁਖੀ ਨੇ ਬਾਬਾ ਹਰਨਾਮ ਸਿੰਘ ਧੁੰਮਾ, ਜਿਨ੍ਹਾਂ ਦਾ ਬੜਾ ਵੱਡਾ ਬਵਾਲ ਉੱਠਿਆ ਕੌਮ ਦੇ ਵਿੱਚ। ਕੁੰਭ ਦੇ ਮੇਲੇ ਤੇ ਬਾਬਾ ਹਰਨਾਮ ਸਿੰਘ ਧੁੰਮਾ ਪਹੁੰਚਦੇ ਨੇ, ਉੱਥੇ ਨਾਗੇ ਸਾਧੂਆਂ ਦੇ ਨਾਲ ਨਹਾਉਂਦੇ ਨੇ। ਸੋ ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਭਾਈ ਲਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਜੀ। ਬਹੁਤ ਬਹੁਤ ਸਵਾਗਤ ਆਪ ਜੀ ਦਾ, ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਨੇ ਜੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਸਿੱਖ ਕੌਮ ਦੇ ਆਪਾਂ ਸਿਧਾਂਤਾਂ ਦੀ ਗੱਲ ਕਰੀਏ, ਸਿੱਖ ਕੌਮ ਦੀ ਮਰਿਆਦਾ ਦੀ ਗੱਲ ਕਰੀਏ, ਗੁਰੂਆਂ ਨੇ ਇੱਕ ਬੜਾ ਵੱਡਾ ਫਲਸਫਾ ਦਿੱਤਾ ਹੈ ਸਿੱਖਾਂ ਨੂੰ।
ਹਾਂਜੀ।
ਹੁਣ ਆਪਾਂ ਗੱਲ ਕਰੀਏ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ, ਉਹਨਾਂ ਤੇ ਪਿਛਲੇ ਸਮੇਂ ਦੇ ਵਿੱਚ ਵੀ ਬੜੇ ਸਵਾਲ ਉੱਠਦੇ ਰਹੇ ਨੇ, ਵਿਵਾਦਾਂ ਦੇ ਵਿੱਚ ਰਹੇ ਹੈਗੇ ਨੇ।
ਹਾਂਜੀ।
ਸੋ ਕੁੰਭ ਦੇ ਮੇਲੇ ਤੇ ਬਾਬਾ ਹਰਨਾਮ ਸਿੰਘ ਧੁੰਮਾ ਪਹੁੰਚਦੇ ਨੇ ਤੇ ਉੱਥੇ ਨਾਗੇ ਸਾਧੂਆਂ ਦੇ ਨਾਲ ਹੀ ਰਲ ਕੇ ਨਹਾਉਂਦੇ ਨੇ। ਸੋ ਇਹ ਤੁਹਾਨੂੰ ਜਿਹੜਾ ਉਹਨਾਂ ਦਾ ਕੁੰਭ ਦੇ ਮੇਲੇ ਤੇ ਜਾਣਾ, ਇਹ ਜਿਹੜਾ ਵਿਵਾਦ ਉੱਠਿਆ ਹੈ, ਕੀ ਕਾਰਨ ਕੀ ਹੈਗਾ?
ਇਹ ਵੇਖੋ ਜੀ, ਤੁਹਾਡੇ ਇੱਥੇ ਪਹੁੰਚਣ ਤੇ ਤੁਹਾਡਾ ਸਵਾਗਤ ਹੈ ਕਰਕੇ ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਵਾਹਿਗੁਰੂ ਖਾਲਸਾ ਫਤਿਹ।
ਇਹ ਸਰਦਾਰ ਹਰਨਾਮ ਸਿੰਘ, ਹਰਨਾਮ ਦਾਸ ਧੁੰਮਾ ਸਿੰਘ ਨਹੀਂ ਕਿਹਾ ਜਾਂਦਾ, ਹਰਨਾਮ ਦਾਸ ਜਿਹੜਾ ਇਹ ਹੁਣ ਜਿੱਥੇ ਪਹੁੰਚ ਚੁੱਕਾ ਹੈ, ਇਹਨੇ ਸਾਰੀਆਂ ਹੱਦਾਂ ਪਾਰ ਕਰ ਚੁੱਕਾ ਹੈ ਟੋਟਲੀ ਇਹਨੂੰ ਜੇ ਕੱਲ ਨੂੰ ਆਖਣਗੇ ਸਰਸੇ ਵਾਲੇ ਬਣਾਉਣਗੇ, ਇਹ ਹੁਣ ਉੱਥੇ ਵੀ ਜਾਵੇਗਾ।
ਜੀ, ਜੀ।
ਇਹ ਨਹੀਂ ਵੀ ਨਹੀਂ, ਇਹਦਾ ਜੇ ਪਿਛੋਕੜ ਵੇਖਿਆ ਜਾਵੇ, ਸਾਡੇ ਬਾਬਾ ਦੀਪ ਸਿੰਘ ਤੋਂ ਲੈ ਕੇ ਮਹਾਂਪੁਰਸ਼ ਸੰਤ ਬਾਬਾ ਠਾਕਰ ਸਿੰਘ ਤੱਕ, ਬਾਬਾ ਠਾਕਰ ਸਿੰਘ ਆਪ ਨੂੰ ਸੰਤ ਨਹੀਂ ਕਹਾਇਆ।
ਜੀ। ਜੀ।
ਤੇ ਉਹਨਾਂ ਤੱਕ ਵੇਖ ਲਓ ਤੁਸੀਂ, ਕਿਸੇ ਮਹਾਂਪੁਰਸ਼ਾਂ ਦੀ ਗੱਲ ਕੱਢ ਲਓ ਗੱਲ, ਬਾਬਾ ਜਰਨੈਲ ਸਿੰਘ ਏ, ਜਾਂ ਸੰਤ ਕਰਤਾਰ ਸਿੰਘ ਨੇ, ਜਾਂ ਸੰਤ ਗੁਰਬਚਨ ਸਿੰਘ ਨੇ, ਜਾਂ ਸੰਤ ਸੁੰਦਰ ਸਿੰਘ ਨੇ, ਜਾਂ ਦੂਜਾ ਬਿਸ਼ਨ ਸਿੰਘ ਮਰਾਲੇ ਵਾਲੇ ਨੇ, ਜਾਂ ਹੋਰ ਪਿੱਛੇ ਸੰਤ ਨੇ ਜਿੰਨੇ ਵੀ ਰਹਿ ਗਏ ਨੇ, ਜਾਂ ਬਾਬਾ ਦੀਪ ਸਿੰਘ ਲੈ ਕੇ, ਇਹ ਪਖੰਡ ਕਿਸੇ ਸੰਤ ਨੇ ਕੀਤਾ। ਉਹਨਾਂ ਨੇ ਜੇ ਆਵਾਜ਼ ਉਠਾਈ, ਸੱਚ ਦੀ ਉਠਾਈ ਏ। ਜਿਵੇਂ ਸੰਤ ਕਰਤਾਰ ਸਿੰਘ ਜੀ, ਉਹਨਾਂ ਨੇ ਜੇ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਸੰਤ ਕਰਤਾਰ ਸਿੰਘ ਨੇ ਡਟ ਕੇ ਵਿਰੋਧ ਕੀਤਾ।
ਜੀ।
ਸਰਕਾਰਾਂ ਦਾ ਡਟ ਕੇ ਵਿਰੋਧ ਕੀਤਾ। ਵਿਰੋਧ ਕਰਨ ਵਜੋਂ ਉਸ ਨੇ ਫਿਰ 37 ਜਲੂਸ ਕੱਢੇ, ਸਰਕਾਰ ਨੂੰ ਵਿਖਾਏ। ਗੁਰਦਾਸਪੁਰ ਦਾ ਡੀਸੀ ਨਿਰੰਜਨ ਸਿੰਘ, ਉਹਨੇ ਆਖਿਆ ਵੀ ਇੱਥੇ ਉਹਨਾਂ ਕੱਢਣਾ ਸੀ ਪਿੰਡ ਵਾਲਿਆਂ ਨੇ ਨਗਰ ਕੀਰਤਨ ਸੰਤ ਕਰਤਾਰ ਦੇ ਗੁਰੂ ਤੇਗ ਬਹਾਦਰ ਸੰਬੰਧ ਵਿੱਚ।
ਜੀ। ਜੀ।
ਤੇ ਡੀਸੀ ਨੇ ਰੋਕ ਦਿੱਤਾ ਵੀ ਇੱਥੇ ਪਹਿਲਾਂ ਲੀਡਰ ਉਹਨੇ ਫਿਰ ਕੱਢਿਆ ਜੀ। ਸੰਤ ਕਰਤਾਰ ਸਿੰਘ ਕੁਦਰਤੀ ਵੈਸੇ ਦੌਰੇ ਤੇ ਗਏ ਸੀ, ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਇਸ ਪ੍ਰਬੰਧ ਮੈਨੂੰ ਦੇ ਦਿਓ। ਤੇ ਉਹਨੇ ਫਿਰ ਆਪਦੇ ਨੁਮਾਇੰਦੇ ਘੱਲੇ ਡੀਸੀ ਨੇ ਵੀ ਇਹ ਨਗਰ ਕੀਰਤਨ ਰੋਕ ਦੇਵੋ। ਡੀਸੀ ਦੇ ਬੂਹੇ ਅੱਗੇ ਜਾ ਕੇ 37 ਮਿੰਟ, 27 ਮਿੰਟ ਸੱਚ, ਜਾ ਕੇ ਭਾਸ਼ਣ ਦਿੱਤਾ ਉਹਨੇ, ਆ ਮੇਰੀਆਂ ਬਾਹਾਂ ਤੇ ਗੁਰੂ ਗੋਬਿੰਦ ਸਿੰਘ ਦਾ ਜ਼ੋਰ ਏ, ਤੂੰ ਤੇਰੇ ਲਿਆ ਨੁਮਾਇੰਦੇ ਕਿੱਥੇ ਨੇ? ਡੀਸੀ ਨੂੰ ਗੱਲ ਨਹੀਂ ਆਈ। ਡੀਸੀ ਦੇ ਪਿਸ਼ਾਬ ਨੇ ਮੇਰੇ, ਤੂੰ ਮੇਰਾ ਪਿਸ਼ਾਬ ਨਹੀਂ ਲੰਘ ਸਕਦਾ, ਡੀਸੀ ਨੂੰ ਕਿਹਾ।
ਜੀ।
ਇਹ ਸੰਤ ਕਰਤਾਰ ਸਿੰਘ ਦੇ ਜਿੰਨੀਆਂ ਪ੍ਰਾਪਤੀਆਂ ਨੇ, ਇਹ ਜਿਹੜਾ ਇੱਕ ਪ੍ਰਾਪਤੀ ਕਰਦਾ, ਜਾਂ ਸੰਤ ਜਰਨੈਲ ਸਿੰਘ ਨੇ ਵੇਖੋ ਕਿੱਡੀ 10-10 ਲੱਖ ਨਾਲ ਫੌਜ ਨੂੰ ਟੱਕਰ ਲੈ ਲਈਆਂ ਨੇ।
ਜੀ।
ਕੱਲੇ ਕੱਲਾ ਸਿੱਖ ਦਾ ਉਹਨੇ 40-40 ਲੱਖ ਦਾ ਜਿਹੜਾ ਜਿਵੇਂ 10 ਲੱਖ ਦੀ ਉੱਥੇ ਕੀਤੀ ਫੌਜ ਚਮਕੌਰ ਦੀ ਗੜ੍ਹੀ 'ਚ, 1.25 ਲੱਖ ਲੈ ਲਾਉ, ਉਹ ਫਿਰ ਆਣ ਕੇ ਦੋਹਰਾ ਰਾਤਾ ਸੰਤ ਜਰਨੈਲ ਸਿੰਘ ਨੇ। ਕੱਲਾ ਕੱਲਾ ਸਿੰਘ ਕਿੰਨੇ ਲੜੇ? ਸਿਰਫ 35-40 ਸਿੰਘ ਲੜਨ ਵਾਲੇ ਸੀ, ਕਿੰਨੀਆਂ 6 ਲੱਖ ਫੌਜਾਂ ਸੀ। ਤੇ ਇਸ ਕਰਕੇ ਇਹ ਜਿਹੜਾ ਧੁੰਮਾ ਸੀ, ਇਹਨੇ ਤਾਂ ਜਿਹੜੀਆਂ ਸਾਰੀਆਂ ਹੱਦਾਂ ਪਾਰ ਕਰਦੇ ਕੋਈ ਵੀ ਇਹਨੇ ਕਸਰ ਨਹੀਂ ਛੱਡੀ। ਜਦੋਂ ਪਹਿਲੇ ਦਿਨ ਤੋਂ ਆਉਣ ਲੱਗਾ, ਉਸ ਟਾਈਮ ਤੇ ਜਿਹੜਾ ਜਸਵੀਰ ਸਿੰਘ ਰੋਡੇ ਆ, ਉਹ ਇਹਨੂੰ ਲੈ ਕੇ ਆਏ ਨੇ। ਲੈ ਕੇ ਆਏ, ਪਹਿਲਾਂ ਬਣਨਾ ਚਾਹੁੰਦਾ ਸੀ ਆਪ, ਪਰ ਇਹਨਾਂ ਨੇ ਲਿਆ ਕੇ ਵੀ ਕੋਈ ਦੇ ਪਾਸੇ ਹੋ ਕੇ ਮੁੜ ਕੇ ਆਪ ਲਵਾਂਗੇ, ਪਰ ਉਹ ਗੱਲ ਨੂੰ ਕਾਬਜ਼ ਹੋ ਗਿਆ। ਤੇ ਇਹਨੇ ਟਕਸਾਲ ਦੇ ਵਿੱਚੋਂ ਜਿੰਨੇ ਪੁਰਾਤਨ ਸਿੰਘ ਸੀ, ਅੱਜ ਤੁਸੀਂ ਵੇਖ ਲਓ, ਕੋਈ ਵਿਦੇਸ਼ਾਂ 'ਚ ਬੈਠਾ ਹੈ, ਕੋਈ ਕਿਤੇ ਬੈਠਾ ਹੈ, ਉਹ ਸਾਰੇ ਇਹਨੂੰ ਛੱਡ ਗਏ ਨੇ। ਇਹ ਆਂਹਦਾ ਮੈਂ ਛੱਡੇ ਨੇ, ਇਹਨੂੰ ਇਹਨੇ ਕੱਢੇ, ਉਹ ਸਾਰੇ ਇਹਨੂੰ ਛੱਡ ਗਏ ਨੇ ਤੇ ਕਰਤੂਤਾਂ ਵੇਖ ਕੇ ਛੱਡ ਗਏ ਨੇ।
ਠੀਕ ਹੈ। ਸੋ ਭਾਈ ਲਖਵਿੰਦਰ ਅੱਛਾ।
ਭਾਈ ਅਮਰੀਕ ਸਿੰਘ ਅਜਨਾਲਾ ਨੇ, ਜਾਂ ਜਸਵਿੰਦਰ ਨਿਹੰਗ ਨੇ, ਜਾਂ ਭਾਈ ਦਲਜੀਤ ਸਿੰਘ ਬਾਹਰ ਕਥਾਵਾਚਕ ਨੇ, ਜਾਂ ਹੋਰ ਜਿੰਨੇ ਵੀ ਸਿੰਘ ਪੁਰਾਤਨ ਸਿੰਘ ਨੇ, ਕਾਫੀ ਨਾਲ ਜਾਣ ਪਛਾਣ ਹੈਗੀ ਹੈ।
ਜੀ। ਜੀ, ਜੀ।
ਅੱਛਾ, ਇਹਦੇ ਜਿਹੜੇ ਕਿ ਚੇਲੇ ਬੇਲੇ ਨੇ, ਇੱਕ ਤਾਂ ਚੇਲਾ ਹੈਗਾ ਭਾਈ ਸੁਖਦੇਵ ਸਿੰਘ।
ਹਾਂ।
ਉਹ ਸਾਡੇ ਇੱਥੇ ਝੋਕ ਮੋੜੇ ਚ ਆਉਂਦਾ ਹੁੰਦਾ ਸੀ।
ਅੱਛਾ।
ਇਸ ਨੂੰ ਇੱਥੇ ਕੋਈ ਪਾਣੀ ਨਹੀਂ ਪੁੱਛਦਾ ਹੁੰਦਾ। ਤੇ ਇਹਦੀ ਨਾ ਹੀ ਬਣਦੀ ਸੀ ਇੱਥੇ। ਇਹਦੇ ਜਿਹੜਾ ਇੱਥੇ ਗ੍ਰੰਥੀ ਸੇਵਾਦਾਰ ਸੀ ਠਾਕਰ ਸਿੰਘ, ਉਹਨੇ ਮੈਨੂੰ ਫੋਨ ਕਰਨਾ, "ਬਾਬਾ ਲਖਵਿੰਦਰ ਸਿੰਘ ਜੀ, ਅੱਜ ਸੁਖਦੇਵ ਸਿੰਘ ਆਇਆ ਤੇ ਉਹਦਾ ਪ੍ਰਸ਼ਾਦਾ ਪਾਣੀ ਪਕਾਉਣਾ ਹੈ।"
ਅੱਛਾ।
ਤੇ ਮੈਂ ਆਖਣਾ, "ਚੱਲ ਕੋਈ ਡਰ ਨਹੀਂ, ਭਾਵੇਂ ਦੋ ਸਿੰਘ ਤਿੰਨ ਨੇ, ਮੇਰੇ ਕੋਲ ਪ੍ਰਸ਼ਾਦਾ ਪਾਣੀ ਛਕਣਾ।" ਕਦੇ ਮਹੀਨੇ ਪਿੱਛੇ, 2 ਮਹੀਨੇ ਚ, ਜਦੋਂ ਉਹਨੇ ਮੇਰੇ ਕੋਲ ਪ੍ਰਸ਼ਾਦਾ ਛਕਣਾ। ਫਿਰ ਇਹਨੂੰ ਜਿਹੜਾ ਰਛਪਾਲ ਸਿੰਘ ਰਹਿੰਦਾ, ਉਹਨਾਂ ਦੀ ਅਣਬਣ ਹੋ ਗਈ। ਇਹਨੇ ਸਾਨੂੰ ਵਰਤਿਆ।
ਸੁਖਦੇਵ ਸਿੰਘ ਨੇ। ਇੱਕ ਵਾਰ ਵਰਤਿਆ ਸਾਨੂੰ, ਇੱਥੋਂ ਸੱਦ ਲਿਆ ਜਲੰਧਰ, ਜਲੰਧਰ ਮਹਿਤੇ ਲੈ ਗਿਆ, ਰਿਸ਼ਪਾਲ ਸਿੰਘ ਵੱਖਰੇ ਬੰਦੇ ਲੈ ਗਿਆ।
ਜੀ।
ਇਹਨੇ ਸਾਨੂੰ ਉੱਥੇ ਸੱਦਿਆ, ਇਹਦੀ ਸਪੋਰਟ ਕਰਦੇ ਰਹੇ।
ਅੱਛਾ।
ਸੁਖਦੇਵ ਸਿੰਘ ਦੀ। ਉਸ ਤੋਂ ਪਿੱਛੇ ਇੱਕ ਨੇ ਪਿਆਰਾ ਸਿੰਘ ਫੌਜੀ ਸੱਦਿਆ ਇੱਥੇ, ਉਹ ਮੈਨੂੰ ਕਹਿਤਾ ਵੀ ਇਹਦੇ ਜੋ ਲੋੜ ਹੈ ਪੂਰੀ ਕਰਨੀ ਕਰੀ, ਉਹਦੀ ਮੈਂ ਪੂਰੀ ਕਰਦਾ, ਕਦੀ ਉਹਨੂੰ ਰੋਟੀ ਪਾਣੀ ਜੋ ਮੈਂ ਦੇਣਾ ਕਰਨਾ। ਜੇ ਹੈਗਾ ਜਿਉਂਦਾ ਤਾਂ ਆ ਜੇ, ਮੇਰੇ ਨਾਲ ਅੱਜ ਵੀ ਗੱਲ ਕਰ ਸਕਦਾ ਹੈ, ਜੇ ਮਰ ਗਿਆ ਤਾਂ ਫਿਰ ਕਹਿ ਨਹੀਂ ਸਕਦੇ। ਠੀਕ ਹੈ ਨਾ? ਤੇ ਇਸ ਕਰਕੇ ਇਹ ਸੁਖਦੇਵ ਸਿੰਘ ਜਿਹੜਾ, ਇਹਨੇ ਬੜਾ ਕੁਝ ਵਰਤਿਆ, ਬੜਾ ਕੁਝ। ਇਹ ਇੱਕ ਵੱਡਾ ਮਸੰਦ, ਇਹ ਵੱਡਾ ਮਸੰਦ ਹੈ।
ਚਲੋ ਲਖਵਿੰਦਰ ਸਿੰਘ ਜੀ, ਦੂਜੇ ਸਵਾਲ ਤੇ ਆਉਣੇ ਆ। ਜਿਵੇਂ ਤੁਸੀਂ ਇਹ ਗੱਲ ਕਹਿੰਦੇ ਵੀ ਬਾਬਾ ਹਰਨਾਮ ਸਿੰਘ ਧੁੰਮਾ ਦੀ ਕੋਈ ਪ੍ਰਾਪਤੀ ਨਹੀਂ ਹੈਗੀ ਕੌਮ ਦੇ ਵਾਸਤੇ, ਸੋ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਿਹੜੀ ਯਾਦਗਾਰ darbar sahib ਦੇ ਵਿੱਚ ਇਹਨਾਂ ਨੇ ਉਸਾਰੀ ਹੈ, ਤੇ ਤੁਸੀਂ ਕਹਿੰਦੇ ਇਹਨਾਂ ਦੀ ਪ੍ਰਾਪਤੀ ਨਹੀਂ ਹੈਗੀ।
ਹਾਂਜੀ ਜਿਹੜੀ ਯਾਦਗਾਰ ਹੈ ਨਾ, ਉਹ ਵੀ ਇੱਕ ਇਹ ਵਿਊ ਤਾਂ ਬਣੀ ਗਈ, ਸੇਵਾ ਮਿਲੀ ਇਹਨੂੰ, ਪਰ ਉਹ ਇੱਕ ਕਾਰਨ ਸੀ ਬਣਾਉਣ ਦਾ।
ਇਹਨਾਂ ਦੇ ਵੱਲੋਂ ਹੀ ਬਣਾਈ ਗਈ ਹੈ। ਜੀ।
ਇੱਕ ਜਿਵੇਂ ਕਹਿੰਦੇ ਨੇ ਸੰਤਾਂ ਦਾ ਸੰਤ ਨਿਵਾਸ ਬਣਾਇਆ ਸੰਤ ਜਰਨੈਲ ਸਿੰਘ ਦਾ ਪਿੰਡ।
ਹਾਂਜੀ।
ਚਲੋ ਠੀਕ ਹੈ, ਉਹਦੀ ਅਸੀਂ ਮੁਬਾਰਕਾਂ ਦਿੰਦੇ ਇਹਨੂੰ, ਪਰ ਜਿਹੜਾ ਇਹ ਬਣਦਿਆਂ ਨਾਲ ਪਹਿਲਾਂ ਤਾਂ ਇਹਨੇ ਦਿੱਤੀ ਕੈਪਟਨ ਨੂੰ ਸਰੋਪੇ, ਉਸ ਤੋਂ ਪਿੱਛੇ ਪੈ ਗਿਆ ਬਾਦਲ ਦੀ ਝੋਲੀ 'ਚ। ਵੇਖਿਆ ਤੁਸੀਂ ਅਨੰਦਪੁਰ ਪੈ ਬਾਦਲ ਦੇ ਪੈਰਾਂ 'ਚ ਬੈਠਾ ਆ, ਬਾਦਲ ਦੇ ਪੈਰਾਂ ਪੈ ਗਏ। ਇਹਨਾਂ ਨੇ ਪਹਿਲਾਂ ਸਰਦਾਰ ਸਭ ਤੋਂ ਪਹਿਲਾਂ ਫੈਡਰੇਸ਼ਨਾਂ ਪਾੜੀਆਂ ਇਹ ਧੁੰਮੇ ਨੇ, ਤੇ ਧੁੰਮੇ ਨੇ ਜੋ ਬਣਦੇ ਨਾਲ ਬਾਬਾ ਠਾਕੁਰ ਸਿੰਘ ਪਿੱਛੇ ਇੱਕ ਵੀ ਪ੍ਰਾਪਤੀ ਗਿਣਾ ਦੇਵੇ ਕਿਸੇ ਸ਼ਹੀਦ ਸਿੰਘ ਦੇ ਜਾਂ ਕਿਸੇ ਸ਼ਹੀਦ ਸਿੰਘ ਦੇ ਪਰਿਵਾਰ ਦੀ ਮਦਦ ਜਾਂ ਕਿਸੇ ਸ਼ਹੀਦ ਦੀ ਲੜਕੀ ਜਾਂ ਕਿਸੇ ਪਤਨੀ ਨੂੰ ਜਾਂ ਕਿਸੇ ਨੂੰ ਵੀ ਇਹਨੇ ਕੋਈ ਸੇਵਾ ਦਿੱਤੀ ਹੋਵੇ, ਜਿਸ ਤਰ੍ਹਾਂ ਬਾਬਾ ਠਾਕੁਰ ਸਿੰਘ ਦਿੰਦੇ ਸੀ।
ਜੀ।
ਉਹ ਤਾਂ ਜਦੋਂ ਚੜ੍ਹਾਈ ਕੀਤੀ ਨੇ ਬਾਬਾ ਠਾਕੁਰ ਸਿੰਘ, ਉਦੋਂ ਤਾਂ ਕਹੇ ਸਾਡੀ ਮਾਂ ਚੜ੍ਹਾਈ ਕਰ ਗਈ ਏ, ਟਕਸਾਲ ਦੀ ਮਾਂ ਦਾ ਉਹਨੂੰ ਦਰਜਾ ਦਿੱਤਾ ਗਿਆ ਸੀ ਬਾਬਾ ਠਾਕੁਰ ਸਿੰਘ ਨੂੰ, ਤੇ ਇਹਨੂੰ ਕਿਉਂ ਨਹੀਂ ਦੇ ਰਹੇ? ਪਿੱਛੇ ਇਹਨੇ ਵੇਖੋ ਜੀ ਜਾ ਕੇ ਰਹਿੰਦੀ ਕਸਰ ਕਰਤੀ ਭਾਜਪਾ ਨਾਲ ਜਾ ਕੇ ਉੱਥੇ ਸਮਰਥਨ ਦੇ ਦਿੱਤਾ। ਜਦੋਂ ਭਾਜਪਾ ਨਾਲ ਰਲਿਆ, ਉਸ ਤੋਂ ਪਿੱਛੇ ਬੰਬੇ ਦੀ ਸੰਗਤ ਨੇ ਤਾਂ ਵਿਰੋਧ ਕਰਤਾ। ਫਿਰ ਉਸ ਤੋਂ ਪਿੱਛੇ ਹੌਲੀ ਅੱਜ ਆ ਗਿਆ ਕੈਨੇਡਾ ਦੀ ਸੰਗਤ ਨੇ ਵਿਰੋਧ ਕਰਤਾ, ਉਹਨਾਂ ਅਸੀਂ ਕਿਤੇ ਵੀ ਇਹਨੂੰ ਗੁਰਦੁਆਰਾ ਬੈਨ ਕਰਤਾ ਹੈ।
ਜੀ।
ਅਮਰੀਕਾ ਦੀ ਸੰਗਤ ਨੇ ਅੱਧਿਆਂ ਨਾਲੋਂ ਜ਼ਿਆਦਾ ਬੈਨ ਕਰਤਾ ਇਹਨੂੰ, ਕਿਤੇ ਨਹੀਂ ਜਾ ਸਕਦਾ। ਅੱਜ ਉਹਨੂੰ ਜਿੱਥੇ ਗਿਆ ਏ ਉੱਥੇ ਵੇਖੋ ਜੀ, ਜਿਹੜਾ ਗੰਗਾ ਦਾ ਪਾਣੀ ਏ ਉੱਥੇ ਕਿਰਿਆ ਵਿੱਚ ਕਰਦੇ ਨੇ, ਉੱਥੇ ਵਿੱਚੇ ਗੰਦ ਭੇਲੇ, ਵਿੱਚੇ ਬੀੜੀਆਂ ਸਿਗਰਟਾਂ ਨੇ।
ਜੀ,
ਫਿਰ ਉੱਥੇ ਵੇਖੋ ਜੀ ਉਹਨਾਂ ਨਾਂਗਾ ਸਾਧੂ ਨਾਲ ਤੁਰਿਆ ਫਿਰਦਾ। ਫਿਰ ਜਿਹੜਾ ਨਿਸ਼ਾਂਤ ਸ਼ਰਮਾ ਹੈ, ਜਿਸਨੇ ਵਾਰਾ ਜਗਤਾਰ ਸਿੰਘ ਵਾਰਾ ਨੂੰ ਪੱਗ ਲਾਹੁਣ ਗਿਆ ਸੀ ਤੇ ਵਾਰਾ ਨੇ ਪਹਿਲੇ ਥੱਪੜ ਮਾਰ ਕੇ ਡਿੱਗ ਪਿਆ ਸੀ, ਤੇ ਉਹ ਵਾਰੇ ਦੇ ਨਾਲ ਉਹਦੇ ਨਿਸ਼ਾਂਤ ਸ਼ਰਮਾ ਨਾਲ ਇਕੱਠਾ ਹੁੰਦਾ ਜਿਹੜਾ ਸਾਡੀ ਕੌਮ ਨੂੰ ਮਾਰਨ ਨੂੰ ਫਿਰਦਾ, ਜਿਹੜੀ ਸ਼ਿਵ ਸੈਨਾ ਵਾਲੀ ਸਭ ਤੋਂ ਵੱਡੀ ਦੁਸ਼ਮਣ ਸਾਡੀ ਏ।
ਇਹ ਨਿਸ਼ਾਂਤ ਸ਼ਰਮਾ ਉਹੀ ਹੈ ਜਿਨ੍ਹਾਂ ਨੇ ਥੱਪੜ ਵੱਜਿਆ ਸੀ?
ਹਾਂ, ਥੱਪੜ ਵੱਜਿਆ ਸੀ।
ਜੀ।
ਤੇ ਉਹਦੀ ਸ਼ਕਲ ਦਿਖਦੀ ਪਈ। ਅੱਛਾ, ਇਹ ਤਾਂ ਮੁੱਕਰਦੇ ਆ, ਉਹ ਨਹੀਂ ਹੈਗਾ, ਪਰ ਜਦੋਂ ਸਾਰੀ ਦੁਨੀਆ ਝੂਠ ਮਾਰਦੀ, ਇਹ ਸੱਚੇ ਹੋ ਗਏ ਨੇ। ਠੀਕ ਹੈ ਨਾ? ਇਹਨਾਂ ਨੇ ਕੋਈ ਬਹਾਨਾ ਨਹੀਂਗਾ। ਇਹ ਇੱਕ ਜਾਂਦੇ ਨੇ ਵੀ ਉੱਥੇ ਸੰਤ ਕਰਤਾਰ ਸਿੰਘ ਗਏ, ਜੇ ਸੰਤ ਕਰਤਾਰ ਸਿੰਘ ਗਏ ਸੀ ਤੇ ਨਿਰਮਲੀਆਂ ਨੇ ਸਾਧੂਆਂ ਸੱਦਿਆ ਸੀ, ਉਹਨਾਂ ਨੇ ਕਥਾ ਚ ਵਿਚਾਰ ਜ਼ਰੂਰ ਕੀਤਾ ਸੀ, ਉਹਨਾਂ ਕੁਝ ਨਹੀਂ ਕੀਤਾ ਉੱਥੇ।
ਇਹਨਾਂ ਤਰ੍ਹਾਂ ਇਸ਼ਨਾਨ ਕਰਨ ਹੀ ਗਏ, ਉੱਥੇ ਗੰਦਾ ਪਾਣੀ ਏ, ਜਿਹਦੇ ਬੀੜੀਆਂ ਸਿਗਰਟਾਂ ਜਿਹਦੇ ਟੁੱਬੀਆਂ ਲਾਉਂਦਾ ਪਿਆ ਤੇ ਉਹਦੇ ਵਿੱਚ ਹੱਕ ਨਹੀਂ ਬਣਦਾ।
ਜੀ,
ਜੇ ਪੰਜ ਸਰੋਵਰ ਛੱਡ ਕੇ ਜਾ ਸਕਦਾ, ਪੰਜ ਸਰੋਵਰ ਨੇ ਇੱਥੇ ਪਏ ਸਾਡੇ harmandar sahib ਚ, ਅੱਗੇ ਅਨੰਦਪੁਰ ਸਾਹਿਬ ਨੇ ਜਾਂ ਹਜ਼ੂਰ ਸਾਹਿਬ ਨੇ ਜਾਂ ਕਿਤੇ ਵੀ ਜਾ ਸਕਦਾ, ਪਰ ਇਹਨੂੰ ਉੱਥੇ ਜਾਣ ਦੀ ਕਿਉਂ ਜ਼ਰੂਰਤ ਪਈ? ਸਿਰਫ ਇਹ ਕਿਉਂ ਜ਼ਰੂਰਤ ਪਈ ਕਿ ਸਾਡੀ ਸਿੱਖ ਕੌਮ ਨੂੰ ਮਾਰਨ ਦਾ ਬੀੜਾ ਚੁੱਕਿਆ। ਅਸੀਂ ਤੇ ਇਹ ਵੀ ਕਹਾਂਗੇ ਕਿ ਜਿੰਨੀਆਂ ਬੇਅਦਬੀਆਂ ਹੋਈਆਂ ਨੇ, ਮੈਂ ਤੇ ਇਹ ਵੀ ਕਹਾਂਗਾ ਹੋ ਸਕਦਾ ਇਹਦਾ ਹੱਥ ਹੋਵੇ। ਕਿਉਂ ਜਿੰਨੀਆਂ ਬੇਅਦਬੀਆਂ ਉਹਦੇ ਵਿੱਚ ਪਿੱਛੇ ਇੱਕ ਵੀ ਇਹ ਵਾਰ ਨਹੀਂ ਬੋਲਿਆ, ਜਾਂ ਕਿਸੇ ਸ਼ਹੀਦ ਸਿੰਘ ਦੇ, ਜਾਂ ਜਿੰਨੇ ਇਹਨਾਂ ਕੀਤੇ ਨੇ ਜਿਹੜੇ ਪਖੰਡੀ ਡੇਰਿਆਂ ਵਾਲੇ, ਜਿਵੇਂ ਆਸ਼ੂਤੋਸ਼ ਸੀ ਜਾਂ ਸਰਸੇ ਵਾਲਾ ਜਾਂ ਭਨਿਆਰੇ ਵਾਲਾ ਜਾਂ ਕੁਝ ਹੋਰ ਜਿੰਨੇ ਵੀ ਹੈਗੇ ਨੇ, ਇਹਦੀ ਸਾਰਿਆਂ ਨਾਲ ਹੀ ਅਸੀਂ ਤਾਂ ਨੇ ਵੀ ਅੰਦਰ ਖਾਤੇ ਸੈਟਿੰਗ ਹੋਵੇਗੀ। ਤੇ ਜਿਹੜੀ ਸੈਟਿੰਗ, ਜਿਹੜਾ ਬੋਲਦਾ ਨਹੀਂ ਗਾ, ਕਿਉਂ ਨਹੀਂ ਬੋਲਦਾ? ਜੇ ਬਾਦਲਾਂ ਦੀ ਸੈਟਿੰਗ ਸੀ ਤੇ ਫਿਰ ਇਹਦੀ ਸੈਟਿੰਗ ਹੈ। ਇਸ ਕਰਕੇ ਇਹਨੇ ਕੌਮ ਦਾ ਸਭ ਤੋਂ ਵੱਡਾ ਨੁਕਸਾਨ ਇਹਨੇ ਕੀਤਾ, ਜਿਹੜਾ ਅੱਜ ਨਹੀਂ ਸੀ ਕਰਨਾ ਚਾਹੀਦਾ। ਕੌਮ ਨੂੰ ਅੱਗੇ ਵਧਾਉਣਾ ਚਾਹੀਦਾ ਇਹਨੂੰ, ਤੇ ਇਹਨੇ ਕੌਮ 100% ਪਿੱਛੇ ਲੈ ਗਿਆ। ਤੇ ਜਿਹੜੇ ਟਕਸਾਲ ਦੇ ਸਿੰਘ ਨੇ, ਉਹ ਅੱਜ ਵੀ ਸਾਰੇ ਭਾਵੇਂ ਕੋਈ ਵਿਰੋਧ ਕਰਦਾ ਤੇ ਭਾਵੇਂ ਨਹੀਂ ਕਰਦਾ, ਜੇ ਨਹੀਂ ਕਰਦਾ ਉਹਦੇ ਮਨ ਦੇ ਵਿੱਚ ਵਿਰੋਧ ਹੈਗਾ, ਉਹਦੇ ਅੰਦਰ ਵਿਰੋਧ ਹੈਗਾ। ਹਰ ਇੱਕ ਦੇ ਸਿੱਖ ਦੇ ਹਿਰਦੇ ਵਲੂੰਧਰੇ ਗਏ ਨੇ ਇਹਦੇ ਕਾਰਨਾਮੇ ਵੇਖ ਕੇ, ਕਿਉਂ ਕਿ ਇਹਨੇ ਕਾਰਨਾਮੇ ਇਹੋ ਜਿਹੇ ਕੀਤੇ ਨੇ ਕਿ ਜਿਹੜੇ ਨਾ ਭੁੱਲਣ ਯੋਗ ਨੇ।
ਲਖਵਿੰਦਰ ਸਿੰਘ ਜੀ, ਸਵਾਲ ਇਹ ਹੈਗਾ ਵੀ ਬਾਬਾ ਹਰਜੀਤ ਸਿੰਘ ਜਿਨ੍ਹਾਂ ਨੇ ਅਯੁੱਧਿਆ ਦੇ ਵਿੱਚ ਜਾ ਕੇ ਲੰਗਰ ਲਾਇਆ ਸੀਗਾ, ਉਹ ਕਹਿੰਦੇ ਨੇ ਵੀ ਕੁੰਭ ਦੇ ਮੇਲੇ ਤੇ ਜਾ ਕੇ ਬਾਬਾ ਹਰਨਾਮ ਸਿੰਘ ਧੁੰਮਾ ਨੇ ਇੱਕ ਇਤਿਹਾਸ ਰਚਾਤਾ।
ਹਾਂਜੀ,
ਕਹਿੰਦੇ ਵੀ ਉੱਥੇ ਜਾ ਕੇ ਮਤਲਬ ਕਿ ਦੂਜੇ ਧਰਮਾਂ ਦੇ ਨਾਲ ਇੰਨੀ ਨੇੜਤਾ ਬਣਾ ਕੇ ਜਿਵੇਂ ਸਰਬੱਤ ਦੇ ਭਲੇ ਦੀ ਇੱਕ ਆਵਾਜ਼ ਦਿੱਤੀ ਹੈ, ਕਹਿੰਦਾ ਉਹ ਕਹਿੰਦਾ।
ਅੱਛਾ, ਆਵਾਜ਼ ਦਿੱਤੀ ਹੈ, ਠੀਕ ਹੈ, ਪਰ ਵੇਖੋ ਸਾਡੀ ਕੌਮ ਨੂੰ ਉਹ ਕਿਉਂ ਨਹੀਂ ਆਂਦੇ? ਉਹ ਕਿਉਂ ਨਹੀਂ ਆਂਦੇ? ਇਹ ਗਿਆ, ਉਹ ਕਿਉਂ ਨਹੀਂ ਆਉਂਦੇ?
ਜੀ।
ਫਰਜ਼ ਬਣਦਾ ਜੇ ਸਾਡੀ ਕੌਮ ਸ਼ਹੀਦੀਆਂ ਦਿੰਦੀ ਏ, ਇਹਨਾਂ ਹਿੰਦੂਆਂ ਪਿੱਛੇ ਸ਼ਹੀਦੀਆਂ ਦਿੰਦੀ ਪਈ ਅੱਜ ਵੀ ਤੇ ਕੱਲ ਵੀ ਦਿੱਤੀਆਂ ਨੇ। ਬਾਰਡਰਾਂ ਤੇ ਜਿਹਦੇ ਜਿੱਥੇ ਲੋੜ ਪਵੇ ਉੱਥੇ ਸਿੱਖ ਮਰਦੇ ਨੇ ਤੇ ਉੱਥੇ ਹਿੰਦੂ ਕਿਉਂ ਨਹੀਂ ਮਰਦੇ?
ਜੀ,
ਤੇ ਉੱਥੇ ਇਹਨਾਂ ਨੂੰ ਆਖੇ ਵੀ ਤੁਸੀਂ ਵੀ ਆਓ ਬਾਰਡਰਾਂ ਰਲੋ ਨਾਲ। ਦੇਖੋ ਮਹਾਰਾਜਾ ਰਣਜੀਤ ਸਿੰਘ ਰਾਜ ਰਿਹਾ 40 ਸਾਲ, ਉਹਦੇ ਰਾਜ ਦੇ ਵਿੱਚ ਕੋਈ ਵੀ ਵਰਗ ਨਹੀਂ ਦੁਖੀ ਹੋਇਆ, ਸਾਰੇ ਵਰਗ ਸੁਖੀ ਹੋਏ ਨੇ। ਇਹ ਭਾਜਪਾ ਜਿਹੜੀ ਏ ਸਾਨੂੰ ਮਾਰ ਰਹੀ ਏ। ਇਸ ਭਾਜਪਾ ਨੇ ਨਾਲ ਰਲ ਕੇ ਇਹਨੇ ਜਾ ਕੇ ਉੱਥੇ ਰਲ ਗਿਆ। ਇਸੇ ਭਾਜਪਾ ਨੂੰ ਕਿਸਾਨ ਕਿੰਨੇ ਮਰ ਗਏ ਨੇ, ਕਿਸਾਨ ਬੈਠੇ ਧਰਨਿਆਂ ਤੇ, ਜਾਂ ਹੋਰ ਭਾਜਪਾ ਨੇ ਨਿੱਤ ਸਾਡੇ ਸਿੱਖਾਂ ਦੇ ਪੱਗਾਂ ਲਹਿੰਦੀਆਂ ਨੇ, ਨਿੱਤ ਸਾਡੇ ਗੁਰਦੁਆਰਿਆਂ 'ਚ ਬੀੜੀਆਂ ਸਿਗਰਟਾਂ ਸਾਡੇ ਆ ਭਈਏ ਨਿੱਤ ਆਣ ਕੇ ਸਾਨੂੰ ਕੁੱਟਦੇ ਪਏ ਨੇ। ਤੇ ਇਹਦੇ ਕਿਉਂ ਹੁੰਦਾ, ਕਿਉਂ ਮੂੰਹ ਬੰਦ ਏ? ਇਹਨਾਂ ਦਾ ਸਿੱਖ ਏਕਤਾ ਕਰਨਾ, ਕਿਉਂ ਬੰਦ ਹੁੰਦਾ ਮੂੰਹ ਫਿਰ? ਉਹਨਾਂ ਕਿਉਂ ਉਹਨਾਂ ਦੇ ਵਿੱਚ ਫਿਰ ਆਵਾਜ਼ ਕਿਉਂ ਉਠਾਉਂਦੇ? ਜੇ ਸਾਡੇ ਇੰਨੇ ਹਮਦਰਦੀ ਬਣਦੇ ਨੇ, ਫਿਰ ਆਵਾਜ਼ ਕਿਉਂ ਨਹੀਂ ਉਠਾਉਂਦੇ?
ਲਖਵਿੰਦਰ ਸਿੰਘ ਜੀ, ਜਿਵੇਂ ਤੁਸੀਂ ਬਾਬਾ ਹਰਨਾਮ ਸਿੰਘ ਧੁੰਮਾ ਤੇ ਸਵਾਲ ਚੁੱਕਦੇ ਜੀ, ਇਹਨਾਂ ਨੂੰ ਤੁਸੀਂ ਆਰਐਸਐਸ ਭਾਜਪਾ ਦਾ ਏਜੰਟ ਕਿਉਂ ਕਹਿੰਦੇ ਜਾਂ ਨਾਗਪੁਰ ਦਾ ਏਜੰਟ ਕਿਉਂ ਕਹਿੰਦੇ ਹੋ?
ਹਾਂਜੀ, ਤੇ ਏਜੰਟ ਜਦੋਂ ਬਣ ਹੀ ਗਿਆ, ਹੁਣ ਦਿਸਦਾ ਹੀ ਪਿਆ, ਕਹਿਣ ਦੀ ਲੋੜ ਹੀ ਕੋਈ ਨਹੀਂ ਹੈਗੀ। ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਗਾ, ਇਹਦੇ ਨੂੰ ਸਿੱਧਾ ਹੀ ਏਜੰਟ ਹੋ ਗਿਆ। ਅਜੇ ਤਾਂ ਮੈਂ ਤੁਹਾਨੂੰ ਦੱਸਾਂ, ਜੇ ਸੱਦਿਆ ਨੂੰ ਸਰਸੇ ਵਾਲੇ ਵੀ ਉੱਥੇ ਵੀ ਜਾ ਸਕਦਾ ਹੈ। ਸਾਡੇ ਜਿਹੜਾ ਸਾਡੇ ਸਿੱਖਾਂ ਦਾ ਕਾਤਲ ਨੇ ਉੱਥੇ ਵੀ ਜਾ ਸਕਦਾ ਹੈ।
ਉਹ ਕਹਿੰਦੇ ਅਸੀਂ ਬੀਜੇਪੀ ਦੇ ਨਾਲ ਨੇੜਤਾ ਇਸ ਕਰਕੇ ਵਧਾਉਣੇ ਆ ਵੀ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਸਿੱਖ ਕੌਮ ਦੇ ਜਿਹੜੇ ਮਸਲੇ ਬੰਦ ਪਏ ਨੇ ਅਸੀਂ ਉਹ ਮਸਲੇ ਉਠਾਉਂਦੇ ਆ।
ਤੇ ਜਦੋਂ ਬਾਦਲ ਸਾਹਿਬ ਸਰਕਾਰ ਸੀ ਤੇ ਵਾਜਪਾਈ ਸਰਕਾਰ ਸੀ, ਧੁੰਮਾ ਉਦੋਂ ਹੀ ਬਾਦਲ ਦਾ ਸੀ ਤੇ ਉਦੋਂ ਧੁੰਮਾ ਕਿਉਂ ਨਹੀਂ ਬੋਲਿਆ? ਉਦੋਂ ਧੁੰਮਾ ਕਿਉਂ ਨਹੀਂ ਬੋਲਿਆ? ਉਦੋਂ ਸਰਕਾਰਾਂ ਸੀ। ਅੱਜ ਮਸਲੇ ਇਹ ਨਾ ਅੱਜ ਤੇ ਨਾ ਕੱਲ, ਬਿਲਕੁਲ ਨਹੀਂ। ਇਹ ਇੱਕ ਸਿਰਫ ਆਪਦੀ ਚਮੜੀ ਬਚਾਉਂਦਾ ਵੀ ਮੇਰੇ ਕੌਮ ਮੈਨੂੰ ਗਦਾਰੇ ਨਾ। ਤੇ ਕੌਮ ਅੱਜ ਵੀ ਇਹਨੂੰ ਗਦਾਰ ਚੁੱਕੀ ਏ ਤੇ ਕੱਲ ਵੀ ਗਦਾਰ ਚੁੱਕੀ ਏ, ਤੇ ਕੌਮ ਦਾ ਗਦਾਰ ਵੱਡਾ ਹੈ ਤੇ ਰਹੇਗਾ ਤੇ ਕੌਮ ਇਹਨੂੰ ਨਾ ਮੂੰਹ ਲਾਵੇਗੀ। ਮੈਂ ਤੇ ਕੌਮ ਨੂੰ ਕਹਾਂਗਾ ਵੀ ਜਿਹੜਾ ਕੋਈ ਸਿੱਖ ਹੈਗਾ, ਆਪਦੇ ਨੂੰ ਸਿੱਖ ਹੁੰਦਾ ਹੈ, ਉਹ ਇਹਦੇ ਡੇਰੇ ਨਾ ਜਾਵੇ, ਨਾ ਇਹਨੂੰ ਮੰਨੇ, ਨਾ ਅੱਜ ਨਾ ਕੱਲ ਉਹ ਸਿੱਖ ਕੌਮ ਦੀ ਆਪਦੀ ਵੱਖਰੀ ਹਕੂਮਤ ਬਣਾਵੇ ਤੇ ਇਹਨੂੰ ਹੋ ਸਕੇ ਕਿ ਇਹਨੂੰ ਗੱਦੀ ਤੋਂ ਲਾਂਭੇ ਕੀਤਾ ਜਾਵੇ ਤੇ ਜਾ ਕੇ ਉੱਥੇ ਨਾਗਪੁਰ ਬਹਿ ਜੇ, ਜਾਂ ਜਿੱਥੇ ਉਹ ਗਿਆ, ਅਯੁੱਧਿਆ ਗਿਆ ਉੱਥੇ ਚਲਾ ਜਾਏ, ਜਿੱਥੇ ਉਹ ਮਹਾਂਕੁੰਡ ਤੇ ਗਿਆ ਉੱਥੇ ਚਲਾ ਜਾਵੇ, ਕਿਤੇ ਵੀ ਚਲਾ ਜਾ ਸਕਦਾ ਹੈ। ਪਰ ਇਸ ਕੌਮ ਦੇ ਟਕਸਾਲ ਨੂੰ ਦਾਗ ਲਾ ਰਿਹਾ ਹੈ। ਟਕਸਾਲ ਸਾਡੀ ਸੱਚੀ ਸੁੱਚੀ ਜਿਹੜੀ ਯੋਧਿਆਂ ਦੀ ਖਾਣ ਸੀ ਤੇ ਜਿਹੜੀ ਸੱਚੀ ਸੁੱਚੀ ਟਕਸਾਲ ਨੂੰ, ਜਿਹਨੂੰ ਇਹ ਟਕਸਾਲ ਨੂੰ ਦਾਗ ਲਾ ਰਿਹਾ ਤੇ ਟਕਸਾਲ ਨੂੰ ਅੱਜ ਤੱਕ ਤੁਸੀਂ ਵੇਖ ਲਓ, 14 ਸੰਤ ਹੋਏ ਨੇ, 14ਵੀਂ ਥਾਂ ਤੇ ਸੰਤ ਜਰਨੈਲ ਸਿੰਘ ਸੀ ਤੇ ਅੱਜ ਤੱਕ ਕਿਸੇ ਟਕਸਾਲ ਦੇ ਮੁਖੀ ਨੇ, ਕਿਸੇ ਵੀ ਮੁਖੀ ਨੇ ਇਹ ਜਿਹਾ ਕਾਰਨਾਮਾ ਨਹੀਂ ਕੀਤਾ ਜੋ ਇਹ ਕਰ ਰਿਹਾ। ਇਹਨੂੰ ਘੱਲਿਆ ਹੀ ਇਹਨਾਂ ਨੇ ਬਾਹਰੋਂ ਇਸੇ ਕਰਕੇ ਹੀ ਸਿੱਖਾਂ ਨੂੰ ਢਾਹ ਲਾਉਣ ਵਾਸਤੇ ਤੇ ਇਹੋ ਕੰਮ ਕਰ ਰਿਹਾ।
bhai lakhwinder singh ਜੀ, ਸਵਾਲ ਇਹ ਹੈਗਾ ਵੀ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਇਹ ਜਿਹੜਾ ਸਿੱਖ ਵਿਰੋਧੀ ਕੰਮ ਕਰਦਾ ਹੈ, ਕੁੰਭ ਦੇ ਮੇਲੇ ਤੇ ਗਿਆ ਜਾਂ ਹੋਰ ਬੀਜੇਪੀ ਦੇ ਨਾਲ ਨੇੜਤਾ ਹੈਗੀ ਹੈ, ਫਿਰ ਜਿਨ੍ਹਾਂ ਨੇ ਇਸ ਨੂੰ ਦਮਦਮੀ ਟਕਸਾਲ ਦਾ ਮੁਖੀ ਲਾਇਆ, ਫਿਰ ਜ਼ਿੰਮੇਵਾਰ ਕੌਣ ਹੈ ਇਹਨਾਂ ਨੂੰ ਲਾਉਣ ਵਾਲਾ, ਗੁਨਾਹਗਾਰ ਕੌਣ ਹੈ?
ਜ਼ਿੰਮੇਵਾਰ ਇਹਨੂੰ ਸਾਰਾ ਪ੍ਰਕਾਸ਼ ਸਿੰਘ ਬਾਦਲ ਹੈ। ਉਹ ਬਾਦਲ ਇਸ ਤਰ੍ਹਾਂ ਹੈ ਕਿ ਉਹਨੂੰ ਇਹ ਸੀ ਟਕਸਾਲ ਦੇ ਵਿੱਚੋਂ ਯੋਧੇ ਨਿਕਲਦੇ ਨੇ ਤੇ ਮੈਨੂੰ ਟਕਸਾਲ ਤੇ ਮੈਨੂੰ ਖਤਰਾ ਹੈ ਤੇ ਉਹਨੇ ਇਹਨੂੰ ਲਿਆ ਕੇ ਟਕਸਾਲ ਨੂੰ ਖੇਰੂ ਖੇਰੂ ਕਰਨ ਵਾਸਤੇ ਇਹਨੇ ਸਭ ਤੋਂ ਪਹਿਲਾਂ ਆਣ ਕੇ ਜਿੰਨੇ ਪੁਰਾਤਨ ਸਿੰਘ ਉੱਥੇ ਰਹਿੰਦੇ ਸੀ ਉਹਨਾਂ ਨਾਲ ਝਗੜਾ ਕਰਕੇ ਉਹਨਾਂ ਨੂੰ ਟਕਸਾਲ ਚੋਂ ਬਾਹਰ ਕੱਢਿਆ।
ਜੀ,
ਉਹ ਬਾਹਰ ਉਹਨੂੰ ਇਹਨੇ ਨਹੀਂ ਕੱਢਿਆ, ਉਹ ਆਪੇ ਗਏ ਚਲੇ ਨੇ। ਇਹਨੂੰ ਮਕਾਲ ਤੋਂ ਡਰਦੇ, ਇਹਦੇ ਕਹਿਣ ਤੇ ਨਹੀਂ ਗਏ, ਜੇ ਆਖੇ ਇਹਦੇ ਕਹਿਣ ਤੇ ਗਏ ਨੇ। ਇਹ ਤਾਂ ਨਵੇਂ ਲਈ ਫਿਰਦਾ। ਤੁਸੀਂ ਵੇਖੋ ਕੋਈ ਵੀ ਇਹਦੇ ਮਹਿਤੇ ਵਿੱਚ ਕੋਈ ਵੀ ਪੁਰਾਤਨ ਸਿੰਘ ਹੈਗਾ, ਨਵੇਂ ਕੋਈ ਥੋੜੇ ਬਹੁਤੇ ਹੈਗੇ ਨੇ ਜਾਂ ਕਿਤੇ ਜਾਂ ਇਹ ਤਾਂ ਕੰਮ ਰਿਹਾ ਕਬਜ਼ਿਆਂ ਤੇ। ਤੁਸੀਂ ਵੇਖੋ ਸੰਤ ਜਰਨੈਲ ਸਿੰਘ ਨੇ ਜੇ ਕਬਜ਼ਾ ਕਰਨਾ ਹੁੰਦਾ ਜਾਂ ਸੰਤ ਕਰਤਾਰ ਸਿੰਘ ਨੇ ਕੋਈ ਆਪਦਾ ਘਰ ਬਣਾਇਆ ਉਹਨਾਂ ਨੇ, ਜਾਂ ਸੰਤ ਗੁਰਬਚਨ ਸਿੰਘ ਨੇ ਤੁਰਦੀ ਫਿਰ ਟਕਸਾਲ ਕੀਤੀ ਏ। ਜੇ ਸੰਤ ਸੀ ਤੇ ਉਹਦੀ ਗੁਰਬਚਨ ਸਿੰਘ ਦੀ ਉਹਦੇ ਨਾਲ ਇੰਨੀ ਸਿੱਖਿਆ ਦਿੱਤੀ ਕਿ ਕੀ ਉਹਦਾ ਨਾਂ ਹੈ, ਗੁਰਮੁਖ ਸਿੰਘ ਉੜੀਸਾ ਦਾ ਨਾਲ ਚਿਖਾ ਤੋਂ ਸ਼ਹੀਦ ਹੋ ਗਿਆ।
ਜੀ,
ਤੇ ਇਹਦੇ ਨਾਲ ਵੇਖੋ ਕੀ ਹੁੰਦੇ, ਕਿੰਨੇ ਸ਼ਹੀਦ ਹੁੰਦੇ ਨੇ। ਇਹ ਤਾਂ ਸਾਨੂੰ ਐਂ ਤੁਰਦਾ ਹੈ ਜਿਵੇਂ ਹੁਣ ਮੈਂ ਤਾਂ ਬਚਨ ਨਹੀਂ ਬੋਲ ਸਕਦਾ, ਫਿਰ ਮੇਰੇ ਵੈਰ ਪੈ ਜਾਣਗੇ। ਜਿਵੇਂ ਹੁਣ ਬੂਟਾ ਸਿੰਘ ਗੋਲਕ ਚੋਰ ਨੇ ਉਹਨਾਂ ਨੂੰ ਖੋਤਾ ਕਹਿ ਦਿੱਤਾ, ਅਜਮੇਰ ਸਿੰਘ ਨੂੰ ਖੋਤਾ ਕਹਿ ਦਿੱਤਾ ਨੂੰ, ਤੇ ਮੈਂ ਤੇ ਤੁਰਨਾ ਜਿਵੇਂ ਤੁਰਦਾ ਨਾ, ਜਿਵੇਂ ਕੱਛੂ ਕਿਵੇਂ ਤੁਰਦਾ ਕਦੀ ਕਦੀ।
ਕਿਹਨੇ ਆਖਿਆ ਖੋਤਾ?
ਬੂਟਾ ਸਿੰਘ ਹੈਗਾ, ਬੂਟਾ ਸਿੰਘ ਗੋਲਕ ਚੋਰ।
ਅੱਛਾ ਅੱਛਾ, ਲੁਧਿਆਣੇ ਵਾਲਾ।
ਆਹੋ, ਤੇ ਉਹ ਇਹ ਤੁਰਦਾ ਇਸ ਤਰ੍ਹਾਂ ਜਿਵੇਂ ਨਾ ਕੱਛੂ ਕਿਵੇਂ ਤੁਰਦਾ, ਕਦੇ ਐਂ ਤੇ ਕਦੇ ਐਂ। ਤੁਸੀਂ ਇਹਦਾ ਤੁਰ ਵੇਖਿਆ ਕਰੋ ਦੀ।
ਅਸੀਂ ਤੈਨੂੰ ਇਹ ਗੱਲ ਕਹਾਂਗੇ, ਅਸੀਂ ਤੈਨੂੰ ਨਾ ਅੱਜ ਮੰਨਾਂਗੇ ਨਾ ਕੱਲ੍ਹ ਮੰਨਾਂਗੇ। ਜਿਹੜਾ ਅਸਲੀ ਸਿੱਖ ਹੈ ਉਹ ਤੈਨੂੰ ਨਹੀਂ ਮੰਨੇਗਾ, ਜਿਹਦੇ ਮਨ ਚ ਅਣਖ ਏ। ਬਸ ਬਸ ਇਹ ਸਭ ਨੂੰ ਧਮਕੀਆਂ ਦਿੰਦੇ ਨੇ, ਮੈਂ ਤੈਨੂੰ ਮਰਵਾ ਦਿਆਂਗੇ, ਪਰਿਵਾਰ ਕਰਦੇ ਆਂ। ਜੇ ਬੋਤਾ ਮੈਨੂੰ ਧਮਕੀ ਦੇ ਗਿਆ ਉੱਥੇ ਪਿੱਛੇ, ਤੇ ਵੀ ਜੇ ਕੋਈ ਟਕਸਾਲੀ ਸਿੰਘ ਆ ਗਿਆ ਤੈਨੂੰ ਗੱਡੀ ਚੜਾਈ, ਜੇ ਗੱਡੀ ਚੜ੍ਹਨੇ ਤੇ ਇੱਕ ਦਿਨ ਆ ਹੀ ਜਾਣੀ ਹੈ। ਤੇ ਮੇਰੇ ਕੋਲ ਦੀਆਂ ਕਰਤੂਤਾਂ ਸਾਰੀਆਂ ਪਈਆਂ ਹੋਈਆਂ ਨੇ ਬੋਤੇ ਦੀਆਂ।
ਲਖਵਿੰਦਰ ਸਿੰਘ ਜੀ, ਸਿੱਖ ਜਥੇਬੰਦੀਆਂ ਦੇ ਜਿਹੜੇ ਪ੍ਰਚਾਰਕ ਨੇ ਜਾਂ ਆਗੂ ਨੇ, ਸੋਸ਼ਲ ਮੀਡੀਆ ਤੇ ਵਿਰੋਧ ਕਰਦੇ ਨੇ, ਔਨ ਗਰਾਊਂਡ ਤੇ ਵਿਰੋਧ ਕਿਉਂ ਨਹੀਂ ਕਰਦੇ?
ਔਨ ਗਰਾਊਂਡ ਤਾਂ ਵਿਰੋਧ ਕਰਦੇ ਕਿ ਇਸ ਕਰਕੇ ਅਗਲਾ ਹਰ ਕਹਿੰਦਾ ਕਿ ਇਹਦੇ ਗੁੰਡੇ ਛੱਡੇ ਹੋਏ ਨੇ। ਇਹ ਹੁਣ ਬਣ ਗਿਆ ਗੁੰਡਿਆਂ ਦੀ ਜਮਾਤ।
ਅੱਛਾ।
ਟਕਸਾਲ ਨਹੀਂ ਹੈਗੀ। ਟਕਸਾਲ ਜਿਹੜੀ ਉਹ ਟਕਸਾਲ ਜਿੰਦਾ ਹੈ, ਪਰ ਇਹ ਟਕਸਾਲ ਤੋਂ ਬਾਹਰ ਹੈ।
ਜੀ।
ਇਹ ਗੁੰਡਿਆਂ ਤੋਂ ਅਗਲਿਆਂ ਦੇ ਕਈ ਸੀ ਕਿਉਂ ਪਰਿਵਾਰ ਮਰਵਾਈਏ, ਇਹਨੇ ਗੁੰਡਿਆਂ ਦੇ ਪਤਾ ਨਹੀਂ ਕਿੱਥੇ ਜਾ ਕੇ ਪੈਣ, ਜਿਵੇਂ ਢੱਡਰੀਆਂ ਵਾਲੇ ਨੂੰ ਜਾ ਕੇ ਪੈ ਗਏ ਸੀ ਛਬੀਲ ਲਾ ਕੇ, ਤੇ ਪੈਣਾ ਸਿੱਧੇ ਪੈ ਜਾਓ, ਤੁਸੀਂ ਛਬੀਲ ਦਾ ਬਹਾਨਾ ਲਾਇਆ।
ਤੁਸੀਂ ਗੁੰਡੇ ਕਹਿੰਦੇ ਹੋ, ਦਮਦਮੀ ਟਕਸਾਲ ਦੇ ਵਿੱਚੋਂ ਤਾਂ ਸਿੱਖ ਪੈਦਾ ਹੁੰਦੇ ਆ।
ਉਹ ਸਿੱਖ ਪੈਦਾ ਹੁੰਦੇ ਸੀ ਜਦੋਂ ਸਿੱਖ ਪੈਦਾ ਹੋਏ ਸੀ, ਜਦੋਂ ਸੰਤ ਬਾਬਾ ਠਾਕਰ ਸਿੰਘ ਟਾਈਮ ਤੱਕ।
ਜੀ।
ਇਹਦੇ ਪਿੱਛੋਂ ਵਿਖਾਏ ਕਿਹੜਾ ਪੈਦਾ ਕੀਤਾ, ਕਿੰਨੇ ਗ੍ਰੰਥੀ ਪੈਦਾ ਕੀਤੇ ਨੇ, ਉਹਨਾਂ ਦੇ ਗ੍ਰੰਥੀ ਕੀਤੇ ਅੱਜ ਤੱਕ ਇਹ ਉੱਚੀਆਂ ਪਦਵੀਆਂ ਤੇ ਅੱਪੜ ਗਏ ਨੇ।
ਉੱਥੇ ਤਾਂ ਕਹਿੰਦੇ ਵੀ 400-500-500 ਦੇ ਗਰੁੱਪ ਹੁੰਦੇ ਆ ਸਿੱਖ, ਉੱਥੋਂ ਵਿੱਦਿਆ ਲੈ ਕੇ ਨਿਕਲਦੇ ਆ।
ਕਿਹੜਾ ਨਿਕਲਿਆ ਨੇ ਵਿਖਾਉਣ, ਕਿਹੜਾ ਨਿਕਲਿਆ ਹੈ? ਇੱਥੇ ਸਾਡੇ ਇਲਾਕੇ 'ਚ ਗੁਰਦੁਆਰਾ ਜਿਹੜਾ ਝੋਗਲਾ, ਇੱਥੇ ਪਹਿਲਾਂ ਜਿੰਨੇ ਬਣ ਗਏ ਬਣ ਗਏ, ਆਹ ਪਿੱਛੇ ਵਿਖਾਵੇ ਜਿਹੜਾ ਬੈਠਾ ਇੱਥੇ, ਇਹ ਵੀ ਉਹਦੇ ਨਾਲ ਦਾ ਬਣ ਗਿਆ, ਮੋਟਾ ਬੜਾ ਵੱਡਾ ਮੋਟਾ ਵੀ ਹੋ ਗਿਆ। ਇਹ ਵਿਖਾਵੇ ਕਿੰਨੇ ਕੁ ਨੇ ਬਣਾਤੇ ਸੀ ਗ੍ਰੰਥੀ, ਇਹਨੂੰ ਮਿੰਨੀ ਮਹਿਤਾ ਕਹਿੰਦੇ ਨੇ। ਇਹ ਵਿਖਾਵੇ ਕਿੰਨੇ ਕੁ ਬਣਾਤੇ ਨੇ, ਇਹਨਾਂ ਤੱਕ ਮਾਇਆ ਅੱਗੇ ਰੱਖੀ ਏ।
ਇੱਥੇ ਕੌਣ ਮੁਖੀ ਹੈ?
ਰਿਸ਼ਪਾਲ ਸਿੰਘ।
ਅੱਛਾ।
ਉਹ ਵੀ ਇਹਦੇ ਧੁੰਮੇ ਦਾ ਐਡਾ ਮੋਟਾ ਹੁੰਦਾ ਜਾਂਦਾ।
ਸੋ ਭਾਈ ਲਖਵਿੰਦਰ ਸਿੰਘ ਜੀ,
ਉਹ ਤਾਂ ਉਹਦੇ ਨਿਤਨੇਮ ਤੋਂ ਗਿਆ, ਨਿਤਨੇਮ ਵੀ ਕਰਦਾ। ਅੰਮ੍ਰਿਤ ਵੇਲੇ ਨਿਤਨੇਮ ਵੀ ਕਰਦਾ, ਮੁੰਡੇ ਉਹ ਰੱਖੇ ਨੇ।
ਸੋ ਭਾਈ ਲਖਵਿੰਦਰ ਸਿੰਘ ਜੀ, ਅਖੀਰਲਾ ਸਵਾਲ ਕਰਦੇ ਹਾਂ।
ਹਾਂਜੀ।
ਜਿਵੇਂ ਤੁਸੀਂ ਬਾਬਾ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਮੁਖੀ ਦਾ ਇੰਨਾ ਵਿਰੋਧ ਪਹਿਲਾਂ ਵੀ ਕਰਦੇ ਤੇ ਹੁਣ ਵੀ ਕਰ ਰਹੇ ਹੋ, ਤੁਹਾਨੂੰ ਨਹੀਂ ਪਤਾ ਕਿ ਬੜੀ ਰਿਸਕ ਵਾਲੀ ਗੱਲ ਹੈ, ਤੁਹਾਡੇ ਨਾਲ ਵੀ ਕੱਲ੍ਹ ਨੂੰ ਕੁਝ ਹੋ ਸਕਦਾ ਕੁਝ?
ਹੋ ਸਕਦਾ, ਉਹ ਤਾਂ ਮਾਲਕ ਦੀ ਮਰਜ਼ੀ ਹੈ, ਜੇ ਹੋ ਸਕਦਾ ਹੋ ਹੀ ਜਾਣਾ ਹੈ। ਜਿੰਨੇ ਸਵਾਸ ਨੇ ਉਦੂੰ ਵੱਧ ਨਹੀਂ ਰਹਿ ਸਕਦੇ।
ਜੀ।
ਸਵਾਸਾਂ ਦੀ ਪੂੰਜੀ ਏ ਤੇ ਨਾ ਸਵਾਸ ਰਤੀ ਵਧੇ ਨਾ ਸਵਾਸ ਰਤੀ ਘਟੇ। ਜਿੰਨਾ ਚਿਰ ਸਵਾਸ ਨੇ ਕੁਝ ਨਹੀਂ ਹੋ ਸਕਦਾ। ਆਪਣੀ ਜਾਨ ਕੁਝ ਨਹੀਂ ਹੋ ਸਕਦਾ, ਜਿੰਨਾ ਮਾਲਕ ਰੱਖੇ, ਜਿਸ ਕੋ ਰਾਖੇ ਸਾਈਂ, ਉਸ ਨੂੰ ਮਾਰ ਨਾ ਸਕੇ ਕੋਈ।
ਪਿਛਲੇ ਸਮੇਂ ਤੇ ਵੀ ਕਈਆਂ ਤੇ ਹਮਲੇ ਹੋਏ ਸੀਗੇ।
ਹਮਲੇ ਹੋ ਗਏ, ਫਿਰ ਕੀ ਹੋ ਗਿਆ? ਹਮਲੇ ਇਹਨਾਂ ਦਾ ਕੰਮ ਹੀ ਹਮਲੇ ਕਰਨਾ ਹੈ। ਸਰਕਾਰ ਨੂੰ ਪੈਣ, ਜਿਹੜੇ ਸਿੱਖਾਂ ਦੀਆਂ ਦਸਤਾਰਾਂ ਲਾਹੁੰਦੇ ਨੇ, ਭਈਏ ਲਾਹੁੰਦੇ ਪਏ ਨਿੱਤ, ਉੱਥੇ ਕਿਉਂ ਨਹੀਂ ਪੈਂਦੇ? ਕਿਤੇ ਬੋਲਿਆ ਇਹਨਾਂ ਦਾ ਕੋਈ ਇੱਕ ਵੀ ਇਹਨਾਂ ਪਰੰਪਰੀ ਬੋਲਿਆ ਹੋਵੇ, ਜਾਂ ਇੱਕ ਵੀ ਜਿਹੜਾ ਇਹਦੇ ਚੇਲੇ ਬਣੇ ਫਿਰਦੇ ਨੇ, ਕਿਤੇ ਬੋਲਿਆ? ਵਿਖਾ ਦੇ ਮੈਨੂੰ। ਜਾਂ ਜਿੰਨੀਆਂ ਗੁਰਦੁਆਰੇ ਬੇਅਦਬੀਆਂ ਹੁੰਦੀਆਂ ਨੇ, ਜਾਂ ਜਿੰਨਿਆਂ ਸਿੱਖਾਂ ਦੇ ਨਾਲ ਹੁੰਦਾ ਰਿਹਾ, ਜਾਂ ਬਰਗਾੜੀ ਕਾਂਡ ਹੋ ਗਿਆ, ਜਾਂ ਬਹਿਬਲ ਕਾਂਡ ਹੋ ਗਿਆ, ਜਾਂ ਕਿਤੇ ਵੀ ਹੋਰ ਜਿੰਨੇ ਵੀ ਹੋ ਗਈ, ਆਹ ਸਾਡੇ ਇੱਥੇ ਲਾਗੇ ਕਿ ਸ਼ੇਰਖਾਂ ਲਾਗੇ ਹੋਇਆ ਸੀ, ਇੱਥੇ ਕਿਤੇ ਵੀ ਧੁੰਮੇ ਦੀ ਜਮਾਤ, ਇਹਦੀ ਜ਼ਬਾਨ ਸਾਡੇ ਤੇ ਬੋਲਿਆ ਹੋਇਆ ਤਾਂ ਇੱਕ ਇਹਦੇ ਨਾਲ ਜੁੜਿਆ ਉਸ ਭੁੱਚੋ ਵਾਲਾ ਮੋਟਾ ਸਾਧ ਜਿਹੜਾ ਹੋਏ, ਇਹ ਜੇ ਸਾਰੇ ਸਾਧ ਜੁੜੇ 10-12, ਇਹਨੂੰ ਤਾਂ ਜਿਹੜੇ ਸਾਹਿਬ ਸਿੰਘ ਬੇਦੀ ਸੀ ਪਹਿਲਾਂ ਬਣਾਇਆ ਸੰਤ ਸਮਾਜ ਦੇ ਮੁਖੀ, ਉਹ ਸਾਰੇ ਨੂੰ ਛੱਡ ਗਏ ਨੇ। ਇੱਕ ਆਪਦਾ ਬਣਿਆ ਫਿਰਦਾ ਔਰ ਇਹਨਾਂ ਹਿੰਦੂਆਂ ਦਾ ਜ਼ਰੂਰ ਬਣ ਸਕਦਾ।
ਨਹੀਂ, ਹੁਣ ਤੁਹਾਨੂੰ ਕੀ ਲੱਗਦਾ, ਜਿਵੇਂ ਬਾਬਾ ਜਰਨੈਲ ਸਿੰਘ 14ਵੇਂ ਮੁਖੀ ਸੀਗੇ ਉੱਥੋਂ ਦੇ, ਦਮਦਮੀ ਟਕਸਾਲ ਦੇ, ਇਹ ਉਸੇ ਸਿਧਾਂਤ ਨੂੰ ਨਹੀਂ ਬਣਾ ਰਹੇ?
ਹਾਂਜੀ, ਬਿਲਕੁਲ ਨਹੀਂ ਬਣਾ ਰਹੇ, ਬਿਲਕੁਲ ਨਹੀਂ ਬਣਾ ਰਹੇ। ਤੁਸੀਂ ਸੁਣ ਹੀ ਰਿਹਾ ਸਾਰਾ ਗੋਪਾਲ ਸਿੰਘ, ਬਲਵੰਤ ਸਿੰਘ ਗੋਪਾਲੇ ਤੋਂ। ਸਾਡੇ ਕਹਿਣ ਦੀ ਲੋੜ ਹੀ ਕੋਈ ਨਹੀਂ ਗਈ।
ਕੀ ਕਾਰਨ ਕੀ ਹੈ, ਕਿਉਂ ਨਹੀਂ ਸਿਧਾਂਤਾਂ ਨੂੰ ਫਾਲੋ ਕਰਦੇ?
ਕਾਰਨ ਇਹੋ ਹੈ ਕਿ ਇਹ ਆਰਐਸ ਦਾ ਬੰਦਾ ਹੈ, ਅੰਦਰ ਖਾਤੇ ਆਰਐਸ ਰਲਿਆ ਹੈ। ਅੱਜ ਵੀ ਤੇ ਕੱਲ ਵੀ ਇਹ ਸਿੱਖੀ ਦਾ ਘਾਣ ਹੀ ਇਹ ਕਰ ਰਿਹਾ। ਸਾਨੂੰ ਤੇ ਇਹ ਸਮਝ ਆਉਂਦੀ ਏ ਕਿ ਹੋ ਸਕਦਾ ਜਿੰਨੀਆਂ ਬੇਅਦਬੀਆਂ ਹੁੰਦੀਆਂ ਪਈਆਂ ਨੇ ਉਹਨਾਂ ਦੇ ਵਿੱਚ ਵੀ ਇਹਦਾ ਹੱਥ ਹੋਵੇ ਜਿਹੜਾ ਬੋਲਦਾ ਨਹੀਂਗਾ।
ਜੀ, ਠੀਕ ਹੈ, ਕਲੋਜ਼ ਕਰੀਏ ਨਾ, ਬੜੀ ਹੋ ਗਈ। ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੇਰੇ ਨਾਲ ਸੀਗੇ ਭਾਈ ਲਖਵਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸੀਗੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਬਾਬਾ ਹਰਨਾਮ ਸਿੰਘ ਧੁੰਮਾ ਜਿਵੇਂ ਗਏ ਸੀਗੇ ਕੁੰਭ ਦੇ ਮੇਲੇ ਤੇ, ਨਾਗੇ ਸਾਧੂ ਆ ਜਿਹੜੇ ਕਹਿੰਦੇ ਵੀ ਨਾਗੇ ਸਾਧੂ ਸੀਗੇ, ਬੀੜੀਆਂ ਸਿਗਰਟਾਂ ਤੰਬਾਕੂ ਖਾਂਦੇ ਆ, ਕਹਿੰਦਾ ਉਹਨਾਂ ਦੇ ਨਾਲ ਹੀ ਉਹਨਾਂ ਨੇ ਇਸ਼ਨਾਨ ਕੀਤਾ, ਨਹਾਤੇ ਧੋਤੇ ਆ ਉੱਤੇ। ਸੋ ਪੂਰੀ ਸਿੱਖ ਜਥੇਬੰਦੀਆਂ ਪੰਜਾਬ ਦੀਆਂ ਜਿੰਨੀਆਂ ਹੈਗੀਆਂ ਨੇ ਕੌਮ ਦੀਆਂ, ਵਿਰੋਧ ਕਰਦੀਆਂ ਨੇ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਦੋਸਤੋ, ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਲਖਵਿੰਦਰ ਸਿੰਘ ਜੀ, ਸਮਾਂ ਦੇਣ ਵਾਸਤੇ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਦਿੱਤੀ ਹੈਗੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।